ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੇ ਸਾਡੇ ਸੂਟ ਰਹਿਣਗੇ, ਬੁਟੀਕ ਵਰਕ ਦੇ ਸੂਟ ਰਹਿਣਗੇ। ਅੱਜ ਤੁਹਾਡੇ ਵਾਸਤੇ ਥੋੜੇ ਜਿਹੇ ਪਾਰਟੀ ਵੇਅਰ ਸਟੱਫ ਦੇ ਵਿੱਚ ਲੈ ਕੇ ਆਏ ਹਾਂ, ਫੈਂਸੀ ਸਟੱਫ ਦੇ ਵਿੱਚ ਸੂਟ ਲੈ ਕੇ ਆਏ, ਬੁਟੀਕ ਵਰਕ ਦੇ ਸੂਟ RESTOCK ਕਰਤੇ ਜੀ ਦੁਬਾਰਾ। ਠੀਕ ਹੈ ਜੀ, ਦੁਬਾਰਾ RESTOCK ਕੀਤੇ ਆ ਜੀ ਇਹ ਵਾਲੇ ਸੂਟ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਅਸੀਂ ਜੋ ਸਾਡੇ ਕੋਲੇ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੋਏ ਆ ਬਾਂਦਨੀ ਦੇ ਵਿੱਚ। ਇਹ ਸਾਡੇ ਕਸਟਮਰ ਦਾ ਸੂਟ ਹੈ ਜੀ। ਠੀਕ ਹੈ ਜੀ, ਆਰਡਰ ਤੇ ਰੈਡੀ ਹੋਇਆ, ਦੇਖ ਸਕਦੇ ਹੋ ਬਾਂਦਨੀ ਦੇ ਵਿੱਚ। ਤੁਸੀਂ ਵੀ ਸਾਡੇ ਕੋਲੋਂ ਇਦਾਂ ਦੇ ਪੀਸ ਬਾਏ ਕੀਤੇ ਹੋਣੇ ਆ, ਐਦਾਂ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣਦਾ, ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਦੇਖੋ ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਠੀਕ ਹੈ ਜੀ, ਤੇ ਇਹ ਵਾਲਾ ਬਣਿਆ ਹੋਇਆ ਇਹਦਾ ਘੇਰਾ ਤੇ ਚਾਕ, ਦੇਖੋ ਚਾਕਾਂ ਤੇ ਵਰਕ ਹੋਇਆ ਬਹੁਤ ਹੀ ਪਿਆਰਾ ਜਿਹਾ। ਤੇ ਇਹ ਵਾਲੀ ਰਹਿਣੀ ਹੈ ਦੀ ਬਾਜ਼ੂ, ਠੀਕ ਹੈ, ਬਾਹਾਂ ਦਾ ਵਰਕ ਹੋਇਆ। ਠੀਕ ਹੈ ਜੀ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਤੇ ਕੰਟਰਾਸਟ ਦੇ ਵਿੱਚ ਸੂਟ ਰੈਡੀ ਹੋਇਆ ਜੀ। ਤੇ ਇਹ ਵਾਲੀ ਰਹਿਣੀ ਹੈ ਜੀ ਪਿੰਕ ਕਲਰ ਦੀ ਬਾਟਮ। ਲਓ ਜੀ, ਇਹ ਪਿੰਕ ਕਲਰ ਬਾਟਮ ਦਾ ਵਰਕ ਹੈ, ਇਹਦੇ ਨਾਲ ਕੰਟਰਾਸਟ ਸੂਟ ਉਹਨਾਂ ਨੇ ਰੈਡੀ ਕਰਵਾਇਆ ਤੇ ਪਿੰਕ ਕਲਰ ਦੀ ਬਾਟਮ ਤੇ ਵਰਕ ਕਰਵਾਇਆ। ਦੇਖੋ ਜੀ, ਇਹ ਇਹਨਾਂ ਨੇ ਬਾਟਮ ਕੀਤੀ ਹੈ ਪਿੰਕ ਕਲਰ ਦੀ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਤੇ ਐਦਾਂ ਦੇ ਸੂਟ ਤੁਸੀਂ ਵੀ ਸਾਡੇ ਤੋਂ ਆਰਡਰ ਤੇ ਬੁੱਕ ਕਰਵਾ ਸਕਦੇ ਹੋ ਜੀ, ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਕਲਰ ਤੁਹਾਨੂੰ ਦਿਖਾ ਦਿੰਨੀ ਆ। ਦੇਖੋ ਜੀ, ਜਿਵੇਂ ਇੱਕ ਫਰੋਜ਼ੀ ਕਲਰ ਆ ਜੀ, ਬਾਂਦਨੀ ਤੇ ਤੁਹਾਨੂੰ ਮਿਲੂਗਾ। ਲਾਈਟ ਮਹਿੰਦੀ ਕਲਰ ਆ ਪੂਰਾ। ਜ਼ਰੂਰੀ ਨਹੀਂ ਤੁਸੀਂ ਕੰਟਰਾਸਟ ਕਰਵਾਉਣਾ, ਆਲ ਓਵਰ ਸੂਟ ਤੇ ਵੀ ਕਰਵਾ ਸਕਦੇ ਹੋ। ਜੇ ਮੈਚਿੰਗ ਕਰਕੇ ਕਰਵਾਉਣਾ ਤਾਂ ਮੈਚਿੰਗ ਕਰਕੇ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਵਾਲੇ ਤੁਹਾਨੂੰ ਮਿਲੂਗਾ ਸਟੱਫ ਬਾਂਦਨੀ ਦੇ ਉੱਪਰ ਤੇ ਤੁਸੀਂ ਵੀ ਆਪਣਾ ਆਰਡਰ ਤੇ ਬਹੁਤ ਸੋਹਣਾ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਬਿਲਕੁਲ ਪਿਓਰ ਵਿਕੋਸ ਔਰਗੈਂਜ਼ਾ ਰਹਿਣ ਵਾਲਾ ਜੀ ਇਹ। ਤੇ ਇਹਦੇ ਉੱਪਰ ਤੁਸੀਂ ਇਹ ਰੈਸਟ ਕਲਰ ਆਊਗਾ ਜੀ, ਰੈਸਟ ਵੀ ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਇਹਦੇ ਉੱਪਰ ਤੁਸੀਂ ਆਪਣਾ ਸੂਟ ਮੈਚਿੰਗ ਕਰਕੇ ਕਰਵਾ ਸਕਦੇ ਹੋ ਜੀ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਇਹਦੇ ਤੇ ਪਸੰਦ ਆਉਂਦਾ, ਮੈਚਿੰਗ ਕਰਕੇ ਤੁਸੀਂ ਆਪਣਾ ਆਰਡਰ ਸਾਡੇ ਕੋਲੋਂ ਦੇ ਸਕਦੇ ਹੋ ਸਾਨੂੰ ਆਰਡਰ ਆਪਣਾ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਇਹ ਵਾਲਾ ਸੂਟ। ਚੈੱਕ ਕਰੋ ਜੀ, ਇਹ ਇਹ ਵੀ ਔਰਗੈਂਜ਼ਾ ਤੇ ਹੀ ਰੈਡੀ ਹੋਇਆ, ਬਿਲਕੁਲ ਸੌਫਟ ਵਾਲੀ ਔਰਗੈਂਜ਼ਾ। ਦੇਖੋ, ਇਹਦੇ ਵਿੱਚ ਥੋੜਾ ਜਿਹਾ ਹੈਂਡ ਵਰਕ ਟੱਚ ਦਿੱਤਾ, ਸਿੱਪੀ ਵਰਕ ਵੀ ਹੋਇਆ, ਸਿੱਪੀ ਲਗਾਈ ਹੈ। ਦੇਖੋ ਜੀ, ਥੋੜੀ ਸਿੱਪੀ ਲਗਾ ਕੇ ਥੋੜਾ ਜਿਹਾ ਜ਼ਿਆਦਾ ਇਹਦੀ ਫਿਨਿਸ਼ਿੰਗ ਦਿੱਤੀ ਹੈ ਇਹਨੂੰ ਤੇ ਬਹੁਤ ਸੋਹਣਾ ਘੇਰਾ ਰੈਡੀ ਹੋਇਆ ਜੀ। ਦੇਖੋ, ਘੇਰੇ ਦੇ ਉੱਪਰ ਇਹ ਬਣੇ ਹੋਏ ਆ ਫਲਾਵਰ। ਠੀਕ ਹੈ ਜੀ, ਘੇਰੇ ਦੇ ਕਾਰਨਰ ਤੇ ਬਣੇ ਹੋਏ ਆ ਬਹੁਤ ਪਿਆਰੇ ਜਿਹੇ। ਤੇ ਨਾਲ ਹੀ ਥੋੜਾ ਜਿਹਾ ਨੈਕ ਵੀ ਰੈਡੀ ਇਹਦਾ। ਠੀਕ ਹੈ ਜੀ, ਨੈਕ ਵੀ ਰੈਡੀ ਹੈ ਤੇ ਸਕਾਈ ਬਲੂ ਕਲਰ ਹੈ ਜੀ ਇਹ। ਤੇ ਇਹ ਵਾਲੀ ਰਹਿਣੀ ਹੈ ਇਹਦੀਆਂ ਸਲੀਵਸ ਜੀ, ਇਹ ਸਲੀਵਸ ਤੇ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜੀ ਇਹ। ਠੀਕ ਹੈ ਜੀ, ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜੇਕਰ ਮੇਰੀ ਭੈਣ ਨੇ ਕੋਈ ਸੂਟ ਇਹ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ ਸਕਾਈ ਬਲੂ ਕਲਰ ਦੇ ਉੱਪਰ। ਹੁਣ ਦਿਖਾਵਾਂਗੇ ਤੁਹਾਨੂੰ ਅਸੀਂ ਜਿਹੜੇ ਅਸੀਂ ਸੂਟ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ। ਦੇਖੋ ਜੀ, ਵਿਕੋਸ ਔਰਗੈਂਜ਼ਾ ਤੇ ਰਹਿਣਗੇ।
ਲਓ, ਪਿਓਰ ਵਾਲੀ ਔਰਗੈਂਜਾ ਜੀ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਤੁਹਾਨੂੰ ਦੁਬਾਰਾ RESTOCK ਹੋਇਆ ਜੀ ਇਹ ਵਾਲੇ ਸੂਟ। ਤੁਹਾਨੂੰ ਵੀਡੀਓ ਦਿਖਾਵਾਂਗੀ ਸੂਟ ਦੀ ਵੀ ਕਿੱਦਾਂ ਇਹ ਸੂਟ ਬਣ ਕੇ ਰੈਡੀ ਹੋਣਾ। ਤੇ ਕਲਰ ਥੋੜਾ ਜਿਹਾ ਕਲਰ ਜੋ ਸਹੀ ਜੋ ਕਲਰ ਹੈ ਬਿਲਕੁਲ ਸਹੀ ਕਲਰ ਆ ਰਿਹਾ ਜੀ ਵੀਡੀਓ ਵਿੱਚ, ਠੀਕ ਹੈ ਜੀ। ਪੀਚ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਤੇ ਇਹ ਵਾਲੇ ਕਲਰ ਦੀ ਡਿਮਾਂਡ ਵੀ ਕਾਫੀ ਰਹਿੰਦੀ ਆ, ਠੀਕ ਹੈ, ਕਾਫੀ ਡਿਮਾਂਡ ਰਹਿੰਦੀ ਆ ਵਾਲੇ ਕਲਰ ਦੀ। ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪੀਚ ਜਿਹਾ ਕਲਰ ਹੈ, ਜੋ ਕੈਮਰੇ 'ਚ ਆ ਰਿਹਾ ਬਿਲਕੁਲ ਸਹੀ ਕਲਰ ਆ ਰਿਹਾ ਜੀ, ਠੀਕ ਹੈ ਜੀ। ਵੀਡੀਓ ਚੈੱਕ ਕਰੋ ਜੀ, ਬਿਲਕੁਲ ਸੇਮ ਉਹੀ ਕਲਰ ਹੈ ਜੋ ਵੀਡੀਓ 'ਚ ਆ ਰਿਹਾ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਲਓ ਜੀ, ਨਜ਼ਦੀਕ ਤੋਂ ਦਿਖਾ ਦਿੰਦੇ ਤੁਹਾਨੂੰ ਵਰਕ ਦੀ ਫਿਨਿਸ਼ਿੰਗ। ਲਓ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਠੀਕ ਹੈ। ਜੈਨੂਅਲ ਜੇ ਪ੍ਰਾਈਸ ਦੇ ਵਿੱਚ ਲੈ ਕੇ ਆਉਣੇ ਸੂਟ, ਵੀਡੀਓ ਚੈੱਕ ਕਰੋ ਜੀ। ਇੰਸਟਾ ਤੇ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ, ਇੰਸਟਾ ਦਾ ਫੇਮਸ ਡਿਜ਼ਾਈਨ ਤੇ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਭੈਣਾਂ ਨੇ। ਤੇ ਇਹ ਵਾਲਾ ਡਿਜ਼ਾਈਨ ਅਸੀਂ ਰੈਡੀ ਕਰਵਾਇਆ ਜੀ, ਇੰਸਟਾ ਤੇ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਸੂਟ। ਤੇ ਇਹਦੇ ਉੱਪਰ ਤੁਸੀਂ ਬਲੈਕ ਕਲਰ ਦੀ ਫਿਨਿਸ਼ਿੰਗ ਪੱਟੀ ਵੀ ਲਗਾ ਸਕਦੇ ਹੋ ਜੀ। ਤੇ ਇਹ ਵਾਲਾ ਇਹਦੇ ਬੈਕ ਤੇ ਡਿਜ਼ਾਈਨ ਆਉਣਾ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ, ਤੁਸੀਂ ਵੀਡੀਓ ਦੇਖ ਲਈ ਹੋਈ ਵੀ ਕਿੱਦਾਂ ਇਹ ਸੂਟ ਬਣ ਕੇ ਰੈਡੀ ਹੋਣਾ। ਤੇ ਇਹ ਵਾਲਾ ਰਹਿਣੀ ਜੀ ਇਹਦੀ ਬੈਕ ਨੈਕ, ਦੇਖੋ ਜੀ ਇਹ ਬੈਕ ਨੈਕ ਰਹਿਣੀ ਹੈ ਜੀ ਇਹਦੀ, ਤੇ ਇਹ ਫਰੰਟ ਰਹਿਣਾ। ਬਹੁਤ ਪਿਆਰਾ ਜਿਹਾ ਸੂਟ ਬਣਨਾ, ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹਿਣ ਵਾਲੀ ਸੂਟ ਦੀ। ਤੇ ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਠੀਕ ਹੈ। ਜੈਨੂਅਲ ਜੇ ਪ੍ਰਾਈਸ ਤੋਂ ਵੈਸੇ ਪਾਰਟੀ ਵੇਅਰ ਸੂਟ ਅਸੀਂ ਰੈਡੀ ਕਰਵਾਇਆ। ਤੇ ਇਹ ਵਾਲੀਆਂ ਰਹਿਣੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਠੀਕ ਹੈ ਜੀ। ਇਹਦੀ ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ, ਠੀਕ ਹੈ ਜੀ। ਕਲਰ ਬਹੁਤ ਪਿਆਰਾ ਤੇ ਸੂਟ ਬਣ ਕੇ ਵੀ ਬਹੁਤ ਸੋਹਣਾ ਰੈਡੀ ਹੋਣਾ। ਕਲਰ ਤੁਹਾਨੂੰ ਦਿਖਾ ਦਿੰਦੇ ਆ ਕਿਹੜੇ ਕਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਹੈ। ਦੂਸਰਾ ਕਲਰ ਚੈੱਕ ਕਰੋ ਜੀ, ਇਹ ਵੀ ਪਿਸਤਾ ਸ਼ੇਡ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਪਿਸਤਾ ਸ਼ੇਡ ਦੇ ਵਿੱਚ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਦੇਖੋ ਜੀ, ਠੀਕ ਹੈ ਜੀ। ਸਲੀਵਸ ਤੁਹਾਨੂੰ ਮਿਲਣੀਆਂ ਪੂਰੀਆਂ ਫੁੱਲ ਹੈਵੀ ਇਹਦੀਆਂ। ਲਓ, ਇਹ ਵਾਲੀਆਂ ਮਿਲਣੀਆਂ ਤੁਹਾਨੂੰ ਇਹਦੀਆਂ ਸਲੀਵਸ। ਸਿੰਪਲ ਸੋਬਰ ਵਰਕ ਹੈ ਤੇ ਪਿਆਰਾ ਵੀ ਬਹੁਤ ਬਣਦਾ ਸੂਟ ਜਦੋਂ ਰੈਡੀ ਹੋ ਜਾਂਦਾ। ਇਹ ਇਹਦੀ ਰਹੂਗੀ ਬੈਕ ਨੈਕ, ਠੀਕ ਹੈ ਜੀ, ਬੈਕ ਨੈਕ ਰਹਿਣ ਵਾਲੀ ਹੈ। ਬਹੁਤ ਸੋਹਣੇ ਸੂਟ ਹੈ, ਕਲਰ ਵੀ ਬੜੇ ਪਿਆਰੇ ਜਿਹੇ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ ਇਹਦੀ। ਤੇ ਅਗਲਾ ਆਊਗਾ ਜੀ ਕਲਰ ਇਹਦੇ ਵਿੱਚ ਲੈਮਨ। ਲਓ, ਹੁਣ ਅਸੀਂ ਲੈਮਨ ਕਲਰ ਵੀ ਰੈਡੀ ਕਰਵਾਇਆ ਜੀ। ਲਓ ਚੈੱਕ ਕਰੋ ਜੀ, ਲੈਮਨ ਕਲਰ ਵੀ ਬਹੁਤ ਪਿਆਰਾ ਹੈ। ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹਿਣੀ ਹੈ ਸੂਟ ਦੀ। ਤੇ ਇਹ ਆਉਣੀ ਹੈ ਜੀ ਬੈਕ ਨੈਕ, ਠੀਕ ਹੈ ਜੀ, ਬੈਕ ਤੇ ਆਉਣਾ ਫਲਾਵਰ। ਤੇ ਇਹਦੀਆਂ ਰਹਿਣੀਆਂ ਜੀ ਸਲੀਵਸ ਵੀ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ ਤੁਹਾਨੂੰ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇੱਕ ਹਜ਼ਾਰ ਇਹਦੀ ਪੰਜਾਹ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਅਗਲਾ ਕਲਰ ਚੈੱਕ ਕਰੋ ਜੀ, ਲਓ ਜੀ, ਇਹ ਆਊਗਾ ਗਾਜਰੀ ਸ਼ੇਡ ਵਿੱਚ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹੂਗਾ ਇਹ। ਪੂਰਾ ਫਰੰਟ ਹੈਵੀ ਬਣਿਆ ਹੋਇਆ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ ਜੀ ਇਹਦੀ। ਲਓ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਹ ਵਾਲੀ ਬੈਕ ਨੈਕ ਆਉਣੀ ਹੈ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਇਹਦਾ। ਤੇ ਇਹ ਵਾਲੀ ਆਉਣੀ ਆ ਜੀ ਇਹਦੀਆਂ ਸਲੀਵਸ, ਚੈੱਕ ਕਰੋ, ਇਹ ਸਲੀਵਸ ਆਉਣ ਵਾਲੀਆਂ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇੱਕ ਹਜ਼ਾਰ ਰੁਪਏ, ਇੱਕ ਹਜ਼ਾਰ ਸੌਰੀ ਪੰਜਾਹ। ਠੀਕ ਹੈ, ਤੀਸਰਾ ਕਲਰ ਆਊਗਾ ਜੀ ਇਹਦੇ ਵਿੱਚ। ਲਓ, ਪਿਆਜੀ ਜਿਹਾ ਕਲਰ ਆਉਣਾ, ਬਹੁਤ ਹੀ ਪਿਆਰਾ ਪਿੰਕੀ ਸ਼ੇਡ ਦੇ ਵਿੱਚ। ਚੈੱਕ ਕਰੋ ਜੀ, ਤੀਸਰਾ, ਚੌਥਾ, ਪੰਜਵਾਂ ਕਲਰ ਰਹਿ ਗਿਆ ਇਹ ਹੋਣ ਵਾਲਾ। ਲਓ ਜੀ, ਆਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਵਾਲਾ ਆਉਣਾ ਜੀ ਬੈਕ ਨੈਕ, ਬੈਕ ਨੈਕ ਵੀ ਬਹੁਤ ਪਿਆਰੀ ਬਣੀ ਹੋਈ ਹੈ। ਠੀਕ ਹੈ ਜੀ, ਸਲੀਵਸ ਵੀ ਚੈੱਕ ਕਰੋ, ਇਹ ਸਲੀਵਸ ਆਉਣੀਆਂ ਜੀ, ਬਹੁਤ ਪਿਆਰੀਆਂ ਜੀਆਂ ਸਲੀਵਸ ਆਉਣੀਆਂ। ਪ੍ਰਾਈਸ ਰਹਿਣੀ ਹੈ ਇੱਕ ਹਜ਼ਾਰ ਪੰਜਾਹ, ਵਿਕੋਸ ਔਰਗੈਂਜ਼ਾ ਤੇ ਰਹਿਣ ਵਾਲਾ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੀ ਗੋਲਡਨ ਟੱਚ 'ਚ ਹੁੰਦਾ ਜੀ, ਬਿਲਕੁਲ ਪਿਓਰ ਵਾਲਾ ਔਰਗੈਂਜ਼ਾ ਹੁੰਦਾ ਜੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਮੈਂ ਭੈਣਾਂ ਨੂੰ ਦੱਸਦਾ ਕਿ ਤੁਸੀਂ ਸਾਨੂੰ ਫੋਨ ਕਾਲ ਕਰਕੇ ਪੁੱਛਦੇ ਹੋ ਜੀ ਚੁਭਣ ਵਾਲਾ ਤਾਂ ਨਹੀਂ ਹੈਗਾ, ਬਿਲਕੁਲ ਚੁਭਣ ਵਾਲਾ ਨਹੀਂ ਹੈਗਾ, ਬਿਲਕੁਲ ਓਰੀਜਨਲ ਵਾਲਾ ਸਟੱਫ 'ਚ ਲੈ ਕੇ ਆਏ ਆ। ਇਹ ਵਾਲਾ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਤੁਹਾਨੂੰ ਦਿਖਾਣੇ ਆ, ਥੋੜਾ ਜਿਹਾ ਆਪਸ ਵਿੱਚ ਥੋੜਾ ਜਿਹਾ ਫਰਕ ਆ ਕਲਰ ਦਾ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਵੀ ਦੇਖ ਸਕਦੇ ਹੋ। ਇੱਕ ਇਹ ਵਾਲਾ ਕਲਰ ਤੁਹਾਨੂੰ ਦਿਖਾਇਆ ਸੀ ਓਪਨ ਕਰਕੇ, ਠੀਕ ਹੈ, ਇਹ ਓਪਨ ਕਰਕੇ ਦਿਖਾਇਆ, ਇਹਦੇ ਵਿੱਚ ਥੋੜਾ ਜਿਹਾ ਫਰਕ ਆਉਂਦਾ ਕਲਰ ਦਾ। ਇੱਕ ਇਹ ਵਾਲਾ ਕਲਰ ਆ ਜੀ, ਦੇਖੋ ਜ਼ਿਆਦਾ ਓਪਨ ਨਹੀਂ ਕਰਦੇ ਅਸੀਂ, ਤੇ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਆ, ਕਲਰ ਚੈੱਕ ਕਰਵਾ ਦਿੰਦੇ ਆ ਵੀ ਇੰਨਾ ਕੁ ਫਰਕ ਹੈ ਕਲਰ ਦਾ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਇਹ ਵੀ। ਠੀਕ ਹੈ ਜੀ, ਤੇ ਇਹ ਇੱਕ ਇਹ ਵਾਲਾ ਕਲਰ ਹੈ, ਦੇਖੋ ਆਪਸ ਵਿੱਚ ਕਲਰ ਦਾ ਇੰਨਾ ਕੁ ਫਰਕ ਰਹੂਗਾ ਜੀ, ਚੈੱਕ ਕਰੋ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਅਗਲਾ ਸੂਟ ਚੈੱਕ ਕਰੋ ਜੀ, ਇਹ ਨਿੱਕੀ ਬੂਟੀ ਦਾ ਸੂਟ ਆਊਗਾ। ਲਓ ਜੀ, ਪਿਆਜੀ ਜਿਹੇ ਕਲਰ ਵਿੱਚ ਛੋਟੀ ਬੂਟੀ ਦਾ ਸੂਟ ਆਉਣਾ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ। ਸਾਰੀ ਸ਼ਰਟ ਉੱਪਰ ਆਉਣੀਆਂ ਛੋਟੀਆਂ ਛੋਟੀਆਂ ਬੂਟੀਆਂ, ਤੇ ਇਹਦੇ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ। ਬਹੁਤ ਸੋਹਣਾ ਸੂਟ ਬਣਨਾ ਜੀ। ਇਹਦੀਆਂ ਸਲੀਵਸ ਰਹਿਣੀਆਂ ਤੇ ਸਲਵਾਰ ਦੀ ਮੂਹਰੀ ਉੱਪਰ ਵੀ ਵਰਕ ਆਉਣਾ ਜੀ, ਸਲਵਾਰ ਦੀ ਮੂਹਰੀ ਉੱਪਰ ਵੀ ਵਰਕ ਆਊਗਾ ਜੀ। ਚੈੱਕ ਕਰੋ ਜੀ, ਸਲਵਾਰ ਦੀ ਮੂਹਰੀ ਉੱਪਰ ਵੀ ਵਰਕ ਆਉਣਾ। ਇਹ ਵਾਲੀ ਇਹਦੀਆਂ ਸਲੀਵਸ ਦਾ ਕੰਮ ਹੋਊਗਾ ਜੀ, ਇਹ ਸਲੀਵਸ ਰਹੂਗੀ ਜੀ ਇਹਦੀ। ਠੀਕ ਹੈ ਜੀ, ਇਹਦੇ ਉੱਪਰ ਤੁਹਾਨੂੰ ਅਸੀਂ ਫਿਨਿਸ਼ਿੰਗ ਪੱਟੀ ਲਾ ਕੇ ਦਿਖਾਵਾਂਗੇ, ਬਹੁਤ ਸੋਹਣਾ ਸੂਟ ਬਣਨਾ। ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਸੂਟ ਨੂੰ, ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਪਿਆਰਾ ਸੂਟ ਬਣਨਾ ਜੀ। ਛੋਟੀ ਬੂਟੀ ਦਾ ਸੂਟ ਹੈ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ, ਟ੍ਰੈਂਡਿੰਗ ਡਿਜ਼ਾਈਨ ਹੈ ਇਹ। ਤੇ ਇਹਦੇ ਤੁਹਾਨੂੰ ਸਲਵਾਰ ਦੇ ਉੱਪਰ ਵੀ ਵਰਕ ਮਿਲੂਗਾ ਤੇ ਸਲੀਵਸ ਉੱਪਰ ਵੀ ਮਿਲੂਗਾ ਜੀ। ਤੇ ਕਲਰ ਬਹੁਤ ਸੋਹਣਾ ਪਿਆਜੀ ਆ। ਦੇਖੋ ਜੀ, ਇਹ ਸਲਵਾਰ ਦਾ ਵਰਕ, ਸਲਵਾਰ ਦੇ ਉੱਪਰ ਵੀ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ। ਤੇ ਪ੍ਰਾਈਸ ਰਹਿਣੀ ਹੈ ਜੀ ਸਾਢੇ ਨੌ ਸੌ। ਠੀਕ ਹੈ ਜੀ, ਸਾਢੇ ਨੌ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋਗੇ। ਇਹ ਵੀ ਸਟਾਫ ਰਹੂਗਾ ਜੀ ਪਿਓਰ ਵਿਕੋਸ ਔਰਗੈਂਜ਼ਾ ਦੇ ਵਿੱਚ।
ਠੀਕ ਹੈ ਜੀ, ਅਗਲਾ ਕਲਰ ਇਹ 'ਚ ਤੁਹਾਨੂੰ ਮਿਲੂਗਾ ਲੈਮਨ ਕਲਰ। ਲਓ ਜੀ, ਇਹ ਲੈਮਨ ਕਲਰ ਮਿਲਣ ਵਾਲਾ ਤੁਹਾਨੂੰ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਛੋਟੀ ਬੂਟੀ ਦਾ ਸੂਟ ਹੈ ਵੀ, ਸਾਰੇ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਇਹ। ਚੈੱਕ ਕਰੋ ਜੀ, ਇਹ ਵਾਲੀਆਂ ਆਉਣੀਆਂ ਇਹਦੀਆਂ ਸਲੀਵਸ। ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ। ਮਹਿਰੂਨ ਕਲਰ ਦੀ ਇਹਦੇ ਉੱਪਰ ਫਿਨਿਸ਼ਿੰਗ ਪੱਟੀ ਲਗਾ ਲਓ ਤੇ ਇਹਦੀ ਸਲੀਵਸ ਦੇ ਉੱਪਰ ਵੀ ਤੁਹਾਨੂੰ ਮਿਲੂਗਾ ਤੇ ਸਲਵਾਰ ਉੱਪਰ ਜੀ, ਇਹ ਸਲਵਾਰ ਦਾ ਕੰਮ ਹੈ ਜੀ। ਠੀਕ ਹੈ ਜੀ, ਇਹ ਵਾਲੀਆਂ ਬੂਟੀਆਂ ਸਲਵਾਰ ਤੇ ਆਣਗੀਆਂ ਤੇ ਇਹ ਵਾਲਾ ਬਾਜੂ ਤੇ ਆਣਗੀਆਂ ਜੀ। ਇਹ ਆਊਗਾ ਫਰੰਟ ਤੇ, ਲੈਮਨ ਕਲਰ ਦੇ ਵਿੱਚ ਬਹੁਤ ਪਿਆਰਾ ਜਿਹਾ ਸੂਟ। ਪ੍ਰਾਈਸ ਇਹਦੀ ਸਾਢੇ ਨੌ ਸੌ ਰਹਿਣ ਵਾਲੀ ਹੈ ਜੀ। ਵਿਕੋਸ ਔਰਗੈਂਜ਼ਾ ਤੇ ਰਹੂਗਾ ਜੀ ਇਹ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਅਸੀਂ ਰੈਡੀ ਕੀਤੇ ਹੋਏ ਸੂਟ ਫੁਲਕਾਰੀ ਦੇ। ਦੇਖੋ ਜੀ, ਹੁਣ ਅਸੀਂ ਜਿਹੜੇ ਫੁਲਕਾਰੀ ਉੱਪਰ ਸੂਟ ਦਿਖਾਏ ਆ, ਉਹ ਲੈ ਕੇ ਆਏ ਥੋੜੇ ਜਿਹੇ ਪਾਰਟੀ ਵੇਅਰ ਸਟੱਫ ਦੇ ਵਿੱਚ, ਕਿਉਂਕਿ ਫੰਕਸ਼ਨਲੀ ਜਿਹੜੇ ਸੂਟ ਪੈਣ ਵਾਲੇ ਆ, ਫੰਕਸ਼ਨ ਦੇ ਉੱਪਰ ਕਾਟਨ ਦਾ ਸਟੱਫ ਨਹੀਂ ਆਪਾਂ ਪਾ ਸਕਦੇ ਹਾਂ ਨਾ, ਥੋੜਾ ਜਿਹਾ ਸ਼ਾਈਨਿੰਗ ਵਾਲਾ ਸਟੱਫ ਚਾਹੀਦਾ। ਤੇ ਅਸੀਂ ਜਿਹੜੇ ਰੈਡੀ ਕਰਵਾਇਆ ਜੀ ਸੂਟ, ਇਹ ਕਰਵਾਇਆ ਜੀ ਖਾਦੀ ਉੱਪਰ ਤੇ ਔਰਗੈਂਜ਼ਾ ਦੇ ਉੱਪਰ ਕਰਵਾਇਆ। ਚੈੱਕ ਕਰ ਸਕਦੇ ਹੋ ਵੀਡੀਓ ਦੀ ਕਿੱਦਾਂ ਸੂਟ ਰੈਡੀ ਹੋਣਾ ਬਣ ਕੇ। ਪਹਿਲਾਂ ਡਿਜ਼ਾਈਨ ਚੈੱਕ ਕਰੋ ਜੀ, ਫਿਰ ਤੁਹਾਨੂੰ ਦਿਖਾਵਾਂਗੇ ਸੂਟ। ਇਹ ਵਾਲਾ ਸੂਟ ਰਹਿਣਾ ਬਿਲਕੁਲ ਪਿਓਰ ਔਰਗੈਂਜ਼ਾ ਤੇ ਰੈਡੀ, ਵਿਕੋਸ ਪਿਓਰ ਔਰਗੈਂਜ਼ਾ ਤੇ ਸੂਟ ਰਹਿਣਾ ਰੈਡੀ। ਤੇ ਇਹ ਆਊਗਾ ਜੀ ਰੈਸਟ ਜਿਹਾ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ। ਇਹ ਵਾਲੀਆਂ ਰਹਿਣੀਆਂ ਦੀਆਂ ਸਲੀਵਸ, ਨੈਕ ਬਣਿਆ ਹੋਇਆ, ਨੈਕ ਤੇ ਵੀ ਪੂਰਾ ਫੁੱਲ ਹੈਵੀ ਵਰਕ ਹੈ। ਠੀਕ ਹੈ, ਅਸੀਂ ਔਰਗੈਂਜ਼ਾ ਤੇ ਰੈਡੀ ਕਰਵਾਤਾ ਜੀ, ਕਿਉਂਕਿ ਥੋੜਾ ਜਿਹਾ ਪਾਰਟੀ ਵੇਅਰ ਚੀਜ਼ ਬਣ ਜਾਂਦੀ ਹੈ ਹਨਾ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਆਉਣਾ ਇਹਦਾ ਬੈਕ ਨੈਕ। ਤੇ ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਆ, ਵਾਈਟ ਨਹੀਂ ਲਗਾਈ, ਥੋੜੀ ਜਿਹੀ ਕਰੀਮੀ ਲਗਾਈ ਆ ਜੀ, ਕਰੀਮੀ ਸ਼ੇਡ ਦੇ ਵਿੱਚ ਆਫ ਵਾਈਟ ਚ ਬਾਟਮ ਲਗਾਈ ਹੈ, ਬਹੁਤ ਹੀ ਪਿਆਰੀ ਜੀ। ਠੀਕ ਹੈ ਜੀ, ਲਾਈਨਿੰਗ ਵਾਲਾ ਸੂਟ ਹੈ, ਲਾਈਨਿੰਗ ਇਹ ਤੇ ਲੱਗੇਗੀ। ਤੇ ਥੋੜਾ ਜਿਹਾ ਪਾਰਟੀ ਵੇਅਰ ਸਟੱਫ ਲੈ ਕੇ ਆਏ ਆ। ਤੇ ਪ੍ਰਾਈਸ ਇਹਦੀ ਰਹਿਣੀ ਹੈ ਇਹ ਵਾਲੇ ਸੂਟ ਦੀ ਗਿਆਰਾਂ ਸੌ ਰੁਪਏ। ਠੀਕ ਹੈ ਜੀ, ਗਿਆਰਾਂ ਸੌ ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ, ਕਿਉਂਕਿ ਵਿਕੋਸ ਔਰਗੈਂਜ਼ਾ ਤੇ ਰੈਡੀ ਹੋਇਆ, ਵਰਕ ਪੂਰਾ ਫੁੱਲ ਹੈਵੀ ਹੈ ਜੀ, ਬੈਕ ਨੈਕ ਵੀ ਹੈ। ਇਹ ਕਲਰ ਹੈ ਨਾ ਵੀਡੀਓ 'ਚ ਕਾਫੀ ਭੜਕੀਲਾ ਜਿਹਾ ਕਲਰ ਆ ਰਿਹਾ, ਠੀਕ ਹੈ ਜੀ, ਤੇ ਪਰ ਇਹ ਭੜਕੀਲਾ ਕਲਰ ਨਹੀਂ ਹੈਗਾ, ਇਹ ਹੈਗਾ ਰੈਸਟ ਜਿਹਾ ਕਲਰ। ਦੂਰ ਤੋਂ ਦਿਖਾ ਦਿੰਦੇ ਆ, ਰੈਸਟ ਜਿਹਾ ਕਲਰ ਹੈ, ਭੜਕੀਲਾ ਕਲਰ ਬਿਲਕੁਲ ਨਹੀਂ ਹੈਗਾ। ਠੀਕ ਹੈ ਜੀ, ਪਾਰਟੀ ਵੇਅਰ ਸਟੱਫ ਰਹਿਣ ਵਾਲਾ ਜੀ ਇਹ। ਪ੍ਰਾਈਸ ਇਹਦੀ ਗਿਆਰਾਂ ਸੌ ਰੁਪਏ ਰਹਿਣੀ ਹੈ ਸੂਟ ਦੀ। ਤੇ ਅਗਲੇ ਸੂਟ ਦਿਖਾ ਦੇਣੇ ਜਿਹੜੇ ਅਸੀਂ ਅਗਲੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਇਹ ਰਹਿਣਾ ਖਾਦੀ ਦੇ ਵਿੱਚ, ਇਹ ਥੋੜਾ ਜਿਹਾ ਰਾਣੀ ਸ਼ੇਡ ਕਲਰ ਚ ਆ ਗਿਆ ਜੀ, ਖਾਦੀ ਵਿੱਚ ਰੈਡੀ ਕਰਵਾਇਆ, ਖਾਦੀ ਸਟੱਫ ਹੈ। ਲਓ, ਲਓ ਜੀ, ਚੈੱਕ ਕਰੋ ਜੀ, ਇਹ ਸਿਲਕ ਖਾਦੀ ਤੇ ਰਹੂਗਾ ਜੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਮੁਲਾਇਮ ਸੌਫਟ ਸਟੱਫ ਰਹੂਗਾ। ਤੇ ਵਰਕ ਦਾ ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਰਹਿਣਗੀਆਂ ਇਹਦੀਆਂ ਸਲੀਵਸ ਤੇ ਇਹ ਵਾਲੇ ਰਹਿਣੇ ਜੀ ਇਹਦੀ ਬੈਕ ਨੈਕ। ਲਓ, ਇਹਦੀ ਬੈਕ ਨੈਕ ਆਊਗੀ ਜੀ, ਠੀਕ ਹੈ ਜੀ, ਬੈਕ ਨੈਕ ਆਉਣ ਵਾਲੀ ਇਹਦੀ। ਤੇ ਇਹ ਵਾਲੀ ਰਹਿਣੀ ਹੈ ਜੀ ਇਹਦੀ ਸਲਵਾਰ। ਇਹ ਸਲਵਾਰ ਦਾ ਕੰਮ ਹੈ, ਸਲਵਾਰ ਵੀ ਖਾਦੀ ਦੇ ਵਿੱਚ ਹੀ ਮਿਲੂਗੀ ਤੁਹਾਨੂੰ। ਇਹ ਰਾਣੀ ਸ਼ੇਡ ਦੇ ਵਿੱਚ ਮਿਲੂਗਾ। ਪ੍ਰਾਈਸ ਇਹਦੀ ਇੱਕ ਹਜ਼ਾਰ ਰਹਿਣੀ ਹੈ ਜੀ, ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣੀ ਹੈ ਇੱਕ ਹਜ਼ਾਰ ਰੁਪਏ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ, ਖਾਦੀ ਸਿਲਕ ਦੇ ਵਿੱਚ ਰਹੂਗਾ ਜੀ, ਠੀਕ ਹੈ ਜੀ। ਕਿਉਂਕਿ ਇਹ ਫੰਕਸ਼ਨ ਤੇ ਸੂਟ ਪਾਏ ਜਾਂਦੇ ਆ, ਤਾਂ ਇਸ ਕਰਕੇ ਅਸੀਂ ਥੋੜਾ ਜਿਹਾ ਸਟੱਫ ਵੀ ਉਦਾਂ ਦਾ ਹੀ ਯੂਜ਼ ਕੀਤਾ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ ਮਸਟਰਡ ਸ਼ੇਡ ਦੇ ਵਿੱਚ। ਆ ਇਹਨੂੰ ਗਲੈਕਸੀ ਸਿਲਕ ਬੋਲਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਲੈ ਕੇ ਆਏ ਆ, ਗਲੈਕਸੀ ਸਿਲਕ ਦੇ ਵਿੱਚ ਰਹੂਗਾ ਜੀ। ਨਿਊ ਸਟੱਫ ਆਇਆ, ਸ਼ਾਈਨਿੰਗ ਤੁਸੀਂ ਇਹਦੀ ਦੇਖ ਸਕਦੇ ਹੋ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਤਾਂ ਇਹ ਵਾਲਾ ਸੂਟ ਹੋਇਆ ਰੈਡੀ। ਇਹ ਵਾਲੀਆਂ ਰਹਿਣਗੀਆਂ ਸਲੀਵਸ ਮਸਟਰਡ ਸ਼ੇਡ ਦੇ ਵਿੱਚ। ਇਹ ਬੈਕ ਨੈਕ ਹੈ ਜੀ ਇਹਦਾ, ਬਹੁਤ ਪਿਆਰਾ ਜਿਹਾ ਬੈਕ ਨੈਕ ਬਣਿਆ ਹੋਇਆ। ਤਾਂ ਇਹ ਵਾਲੀਆਂ ਰਹਿਣੀ ਜੀ ਇਹਦੇ ਨਾਲ ਬਾਟਮ, ਸੇਮ ਸਟੱਫ ਦੇ ਵਿੱਚ ਹੀ ਬਾਟਮ ਆਉਣੀ ਹੈ, ਆਫ ਵਾਈਟ ਕਰੀਮੀ ਜੀ ਬਾਟਮ ਆਉਣੀ ਹੈ ਜੀ। ਬਹੁਤ ਪਿਆਰਾ ਜਿਹਾ ਕਲਰ ਹੈ ਮਸਟਰਡ ਸ਼ੇਡ ਤੇ ਪ੍ਰਾਈਸ ਰਹਿਣੀ ਇੱਕ ਹਜ਼ਾਰ ਪੰਜਾਹ ਇਹਦੀ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਤੁਸੀਂ। ਸ਼ਾਈਨਿੰਗ ਤੁਸੀਂ ਦੇਖੋ ਸਟੱਫ ਦੀ, ਗਲੈਕਸੀ ਸਿਲਕ ਹੈ, ਨਿਊ ਸਟੱਫ ਜੀ, ਬਹੁਤ ਹੀ ਪਿਆਰਾ ਜਿਹਾ ਲੈ ਕੇ ਆਏ ਤੁਹਾਡੇ ਵਾਸਤੇ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਲਓ ਜੀ, ਇਹ ਵੀ ਖਾਦੀ ਸਟੱਫ 'ਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆ। ਤੇ ਇਹ ਨਾਲ ਜਿਹੜੀ ਬਾਟਮ ਰਹਿਣੀ ਆ, ਲਓ ਜੀ, ਇਹ ਬਾਟਮ ਰਹਿਣੀ ਹੈ ਜੀ ਇਹਦੇ ਨਾਲ। ਤਾਂ ਪ੍ਰਾਈਸ ਇਹਦੀ ਰਹਿਣੀ ਹੈ ਜੀ ਇੱਕ ਹਜ਼ਾਰ ਰੁਪਏ, ਠੀਕ ਹੈ ਜੀ। ਇਹ ਵਾਲੇ ਸਟੱਫ ਦੀ ਪ੍ਰਾਈਸ ਇੱਕ ਹਜ਼ਾਰ ਰੁਪਏ ਰਹਿਣੀ ਹੈ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ ਜੀ, ਬੈਕ ਨੈਕ ਸਭ ਦੀ ਬਣੀ ਹੋਈ ਹੈ, ਇਹ ਵੀ ਖਾਦੀ ਦੇ ਵਿੱਚ ਆਊਗਾ। ਇਹ ਆਊਗਾ ਜੀ ਗੇਰੂ ਕਲਰ ਜਾਂ ਮਹਿਰੂਨ ਵੀ ਨਹੀਂ ਆਂਦਾ, ਰੈੱਡ ਵੀ ਨਹੀਂ ਆਂਦਾ, ਰੈਸਟ ਵੀ ਨਹੀਂ ਆਂਦਾ, ਬਹੁਤ ਸੋਹਣਾ ਕਲਰ ਹੈ। ਅਗਲਾ ਚੈੱਕ ਕਰੋ ਜੀ, ਇਹ ਵੀ ਖਾਦੀ ਉੱਪਰ ਆਊਗਾ ਜੀ। ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ, ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਇਹਦੀ ਬੈਕ ਨੈਕ ਰਹਿਣੀ ਆ ਜੀ। ਲਓ, ਇਹ ਬੈਕ ਨੈਕ ਰਹੂਗੀ ਜੀ ਇਹਦੀ, ਬਹੁਤ ਪਿਆਰੀ ਜੀ ਬੈਕ ਨੈਕ ਬਣੀ ਹੋਈ ਹੈ, ਚੈੱਕ ਕਰੋ। ਤੇ ਇਹਦੀ ਜਿਹੜੀਆਂ ਸਲੀਵਸ ਰਹਿਣਗੀਆਂ ਸਾਈਡ ਤੇ ਰਹਿਣਗੀਆਂ। ਪ੍ਰਾਈਸ ਇਹਦੀ ਇੱਕ ਹਜ਼ਾਰ ਰੁਪਏ ਰਹਿਣੀ ਹੈ। ਤਾਂ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਰਹਿਣੀ ਆ, ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਇੱਕ ਹਜ਼ਾਰ ਰੁਪਏ ਜੀ, ਠੀਕ ਹੈ ਜੀ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸੇਮ ਕਲਰ ਆ ਜੀ, ਵੀਡੀਓ ਦੇ ਵਿੱਚ ਜੋ ਸੂਟ ਦਾ ਸੇਮ ਕਲਰ ਆ, ਉਹ ਸੇਮ ਕਲਰ ਹੁਣ ਆ ਰਿਹਾ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸੇਮ ਕਲਰ ਆ ਰਿਹਾ। ਇਹ ਵਾਲਾ ਬਿਲਕੁਲ ਸਹੀ ਕਲਰ ਹੈ ਇਹਦਾ। ਤਾਂ ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ ਜੀ, ਦੇਖੋ ਬਹੁਤ ਹੀ ਪਿਆਰੀ ਜੀ, ਇਹਦੇ ਨਾਲ ਕਰੀਮੀ ਕਲਰ ਵਿੱਚ ਬਾਟਮ ਰਹੂਗੀ। ਪ੍ਰਾਈਸ ਰਹਿਣਾ ਇਹਦਾ ਇੱਕ ਹਜ਼ਾਰ ਰੁਪਇਆ ਜੀ।
ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਲਏ ਹਾਂ ਜਾਰਜੱਟ ਦੇ ਵਿੱਚ ਸੂਟ। ਪਹਿਲਾਂ ਕਾਟਨ 'ਚ ਲੈ ਕੇ ਆਏ ਸੀ, ਪਰ ਡਿਮਾਂਡ ਸੀਗੀ ਜਾਰਜੱਟ ਦੇ ਉੱਪਰ ਤੇ ਕਾਫੀ ਫੇਮਸ ਡਿਜ਼ਾਈਨ ਰਿਹਾ ਜੀ ਇਹ ਵਾਲਾ। ਇੰਸਟਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਫੇਮਸ ਡਿਜ਼ਾਈਨ ਹੈ ਜੀ ਇਹ। ਲਓ ਜੀ, ਇਹ ਬਣੀ ਹੋਈ ਹੈ ਨੈਕ ਇਹਦੀ, ਚੈੱਕ ਕਰੋ ਜੀ, ਇਹਦੀ ਨੈਕ ਬਣੀ ਹੋਈ ਹੈ ਬਹੁਤ ਹੀ ਪਿਆਰੀ ਜੀ। ਤੇ ਇਹ ਇਹਦਾ ਸਲਵਾਰ ਤੇ ਕੰਮ ਆਊਗਾ ਜੀ, ਇਹ ਸਲਵਾਰ ਤੇ ਫਲਾਵਰ ਆਉਣਗੇ, ਦੇਖ ਸਕਦੇ ਹੋ ਪੂਰਾ ਫੁੱਲ ਹੈਵੀ ਸੂਟ ਹੈ ਜੀ। ਠੀਕ ਹੈ, ਇਹ ਸਲਵਾਰ ਤੇ ਵਰਕ ਆਉਣਾ ਇਹਦਾ। ਇਹ ਨੈਕ ਬਣਿਆ ਬਹੁਤ ਪਿਆਰਾ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲਾ ਸੂਟ ਦਾ। ਤੇ ਇਹ ਵਾਲੀਆਂ ਆਉਣੀਆਂ ਜੀ ਪੂਰੀਆਂ ਫੁੱਲ ਹੈਵੀ ਇਹਦੀਆਂ ਸਲੀਵਸ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣਗੀਆਂ। ਪ੍ਰਾਈਸ ਇਹਦੀ ਇੱਕ ਹਜ਼ਾਰ ਰੁਪਏ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਜਾਰਜੱਟ ਤੇ ਰੈਡੀ ਕਰਵਾਇਆ, ਇੱਕ ਹਜ਼ਾਰ ਰੁਪਏ ਦੀ ਪ੍ਰਾਈਸ ਰਹਿਣੀ ਹੈ। ਜਿਹੜੇ ਨਾ ਇਹ ਵਾਲਾ ਸੂਟ ਕਿਸੇ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ, ਕਾਫੀ ਡਿਮਾਂਡ ਵੀ ਰਹੀ ਹੈ ਵਾਲੇ ਸੂਟ ਦੀ। ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਮੇਰੀ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।